ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਣਾ ਦਿਨ ਐਤਵਾਰ, ਅੱਜ ਦਾ ਵਲੌਗ। ਅੱਜ ਅਸੀਂ ਗਏ ਸੀ ਤਰਨ ਤਾਰਨ ਸਾਹਿਬ, ਗੁਰੂ ਅਰਜਨ ਪਾਤਸ਼ਾਹ ਜੀ ਦੇ ਦਰਬਾਰ ਤੇ। ਤਾਂ ਅੱਜ ਬਹੁਤ ਵਧੀਆ ਜਿਹੜਾ ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਮਹਾਰਾਜ ਜੀ ਦੇ ਦਰਸ਼ਨ ਹੋਏ ਆ। ਤਾਂ ਗੇਟ ਦੇ ਵਿੱਚੋਂ ਐਂਟਰ ਹੋਏ ਅੰਦਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ, ਤਰਨ ਤਾਰਨ ਸਾਹਿਬ ਜੀ ਦੇ ਦਰਸ਼ਨ ਕਰੋ। ਬੜੀ ਖੁਸ਼ੀ ਆ, ਬੜੀ ਕਿਰਪਾ ਗੁਰੂ ਸਾਹਿਬ ਦੀ, ਤਾਂ ਮਹਾਰਾਜ ਦੇ ਦਰਸ਼ਨ ਹੋਏ ਆ। ਅੱਜ ਦਿਨ ਐਤਵਾਰ, ਬਹੁਤ ਜਿਹੜੀ ਸੰਗਤ ਆ ਰਹੀ ਆ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ। ਤਾਂ ਆ ਭੈਣਾਂ ਸੇਵਾ ਕਰ ਰਹੀਆਂ ਬਰਤਨਾਂ ਦੀ, ਆ ਵੀਰ ਮੇਰੇ ਠੰਡੇ ਜਲ ਦੀ ਸੇਵਾ ਕਰ ਰਹੇ ਆ। ਗਰਮੀ ਦਾ ਮੌਸਮ ਆ, ਤਾਂ ਜਿਹੜੀ ਪਿਆਸ ਲੱਗਦੀ ਆ ਸੰਗਤਾਂ ਨੂੰ, ਤਾਂ ਸੇਵਾਦਾਰ ਸੇਵਾ ਕਰ ਰਹੇ ਆ। ਤਾਂ ਸਾਹਮਣੇ ਦਰਬਾਰ ਸਾਹਿਬ ਆ। ਹਲੋ ਜੀ, ਆ ਦੇਗ, ਜਿੱਥੇ ਗੁਰੂ ਕੀਆਂ ਦੇਗਾਂ ਕਰਵਾਈ ਦੀਆਂ, ਦੇਗ ਕਰਵਾ ਕੇ ਤਾਂ ਇੱਥੇ ਦੇਗ ਨੂੰ ਭੋਗ ਲਵਾਇਆ ਜਾਂਦਾ ਸਾਹਮਣੇ। ਤਾਂ ਬੜੀ ਪਰਮਾਤਮਾ ਦੀ ਕਿਰਪਾ ਵਾ, ਬਹੁਤ ਜ਼ਿਆਦਾ ਸੰਗਤ ਜਿਹੜੀ ਐਤਵਾਰ ਪਹੁੰਚ ਰਹੀ ਆ ਗੁਰੂ ਕੇ ਦਰਸ਼ਨ ਕਰਨ। ਤਾਂ ਆਓ ਤੁਸੀਂ ਵੀ ਕਰੋ ਦਰਸ਼ਨ ਸੱਚਖੰਡ ਦਰਬਾਰ ਸਾਹਿਬ ਦੇ। ਲਓ ਜੀ, ਇੱਥੋਂ ਜਿਹੜਾ ਦੇਗ ਨੂੰ ਭੋਗ ਲਵਾ ਕੇ ਤਾਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਜਾਈਦਾ ਦਰਸ਼ਨ ਮੇਲਾ ਕਰਨ ਗੁਰੂ ਸਾਹਿਬ ਦਾ। ਆਓ ਤੁਸੀਂ ਵੀ ਕਰੋ ਦਰਸ਼ਨ ਗੁਰੂ ਮਹਾਰਾਜ ਜੀ ਦੇ। ਭਾਗਾਂ ਵਾਲੀ ਸੰਗਤ ਆ ਜਿਹੜੀ ਕਿ ਗੁਰੂ ਘਰ ਦੇ ਦਰਸ਼ਨ ਕਰਦੀ ਆ, ਬਹੁਤ ਖੁਸ਼ੀ ਵਾਲੀ ਗੱਲ ਆ। ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ। ਬਹੁਤ ਭਾਗਾਂ ਵਾਲੀ ਸੰਗਤ ਆ ਜਿਹੜੀ ਗੁਰੂ ਸਾਹਿਬ ਦੇ ਦਰਸ਼ਨ ਕਰਦੀ ਆ। ਤਾਂ ਆਓ ਆਪਾਂ ਵੀ ਦਰਸ਼ਨ ਕਰੀਏ ਸੱਚਖੰਡ ਅੰਦਰੋਂ ਦਰਬਾਰ ਸਾਹਿਬ ਜੀ ਦੇ। ਇਹ ਗੁਰੂ ਇਹ ਆ ਸਰੋਵਰ ਸਾਹਿਬ। ਤਾਂ ਇੱਥੋਂ ਸੰਗਤਾਂ ਝੂਲੇ ਲੈਂਦੀਆਂ, ਜਿਨ੍ਹਾਂ ਸੰਗਤਾਂ ਤੋਂ ਨਹੀਂ ਪੌੜੀਆਂ ਤੋਂ ਉਤਰਿਆ ਜਾਂਦਾ ਬਜ਼ੁਰਗਾਂ ਤੋਂ, ਤਾਂ ਪ੍ਰਬੰਧ ਕੀਤਾ ਹੋਇਆ ਇਹ ਪੌੜੀਆਂ ਤੇ ਬੜਾ ਸਕੂਨ ਮਿਲਦਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ। ਤਾਂ ਅੱਗੇ ਸਾਹਮਣੇ ਦੇਗ ਘਰ ਆ, ਜਿੱਥੋਂ ਕਿ ਦੇਗ ਮਿਲਦੀ ਹੈ, ਕੜਾਹ ਪ੍ਰਸ਼ਾਦ ਦੀ ਦੇਗ। ਤਾਂ ਸੰਗਤਾਂ ਦੇਗ ਲੈ ਕੇ ਲਾਈਨ ਸਿਰ ਦੇਗ ਲੈ ਕੇ ਤੇ ਸੰਗਤਾਂ ਅੱਗੇ ਅੱਗੇ ਤੁਰੀਆਂ ਜਾਂਦੀਆਂ ਵਾਰੀ ਸਿਰ। ਤਾਂ ਬੜੀ ਗੁਰੂ ਜੀ ਦੀ ਕਿਰਪਾ, ਭਾਗਾਂ ਵਾਲਿਆਂ ਨੂੰ ਦੇਗ ਜਿਹੜੀ ਨਸੀਬ ਹੁੰਦੀ ਆ। ਬਹੁਤ ਵੱਡਾ ਦਰਬਾਰ, ਸੁੰਦਰ ਦਰਬਾਰ ਆ ਗੁਰੂ ਸਾਹਿਬ ਜੀ ਦਾ, ਗੁਰੂ ਅਰਜਨ ਪਾਤਸ਼ਾਹ ਜੀ ਦਾ। ਤਾਂ ਸਰੋਵਰ ਸਾਹਿਬ ਵੀ ਬਹੁਤ ਵੱਡੀ, ਮੇਰੇ ਹਿਸਾਬ 'ਚ ਬਹੁਤ ਵੱਡਾ ਸਰੋਵਰ ਹੈ, ਜਿਹੜਾ ਕਿ ਤਰਨ ਤਾਰਨ ਸਾਹਿਬ ਆ ਗੁਰੂ ਸਾਹਿਬ ਜੀ ਦਾ। ਤਾਂ ਦਰਬਾਰ ਸਾਹਿਬ ਹੈ ਤੇ ਬੜੀ ਧੂਮ ਧਾਮ ਨਾਲ ਸੰਗਤਾਂ ਜਿਹੜੀਆਂ ਪਹੁੰਚਦੀਆਂ। ਤਾਂ ਤੁਸੀਂ ਵੀ ਇਸੇ ਤਰ੍ਹਾਂ ਹੀ ਦਰਸ਼ਨ ਮੇਲੇ ਕਰਨ ਆਏ ਐਤਵਾਰ ਇਹ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ। ਤੇ ਅੱਗੇ ਆ ਜਾਂਦਾ ਵਾ ਨਾਲ ਹੀ ਇਹਦੇ ਬਾਹਰਲਾ ਗੇਟ ਚੜ੍ਹਦੇ ਪਾਸੇ ਜਿਹੜਾ, ਤੇ ਬਹੁਤ ਸੁੰਦਰ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ। ਬੜਾ ਵੱਡਾ ਇਤਿਹਾਸ ਆ ਇਹ ਗੁਰੂ ਸਾਹਿਬ ਜੀ ਦੇ ਜਿਹੜੇ ਨਗਾਰੇ ਆ। ਆਹ ਸਾਹਮਣੇ ਗੇਟ ਆ ਜਿਹੜਾ ਚੜ੍ਹਦੇ ਵਾਲੇ ਪਾਸੇ ਆ ਜਾਂਦਾ। ਤਾਂ ਸੰਗਤਾਂ ਦਰਸ਼ਨ ਕਰਦੀਆਂ। ਇਹਦੇ ਵੀ ਚਾਰ ਦਰਵਾਜ਼ੇ ਆ, ਜਿਵੇਂ ਸੱਚਖੰਡ ਦਰਬਾਰ ਸਾਹਿਬ ਦੇ ਆ, ਇਹਦੇ ਵੀ ਚਾਰ ਦਰਵਾਜ਼ੇ ਆ, ਲਹਿੰਦੇ, ਚੜ੍ਹਦੇ, ਬਾਈ, ਦੱਖਣ। ਤਾਂ ਸੰਗਤਾਂ ਚਾਰੇ ਜਿਹੜੀਆਂ ਦਰਵਾਜ਼ਿਆਂ ਤੋਂ ਸੰਗਤਾਂ ਆ ਕੇ ਦਰਸ਼ਨ ਮੇਲਾ ਕਰਦੀਆਂ। ਤਾਂ ਬਹੁਤ ਸੰਗਤ ਭਾਗਾਂ ਵਾਲੀ ਆ। ਆ ਇੱਥੋਂ ਦਾ ਇਤਿਹਾਸ ਸਾਰਾ, ਜੋ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਇਹ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਆ। ਅਤੇ ਇੱਕ ਮੇਰੇ ਵੀਰ ਨਾ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਹੜਾ ਬੈਲ ਆਈਕਨ ਦਾ ਬਟਨ ਦਬਾ ਦਿਆ ਕਰੋ, ਅਤੇ ਇਹ ਜ਼ਰੂਰੀ ਆ, ਬੇਨਤੀ ਆ ਤੁਹਾਡੇ ਭਰਾਵਾਂ ਅੱਗੇ। ਤਾਂ ਜਿਹੜਾ ਆਪਣਾ ਚੈਨਲ ਆ, ਆਪਣੇ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਭਰਾ ਇਹਨੂੰ ਸਬਸਕ੍ਰਾਈਬ ਕਰਦੇ ਆ। ਤਾਂ ਆਹ ਸੰਗਤਾਂ ਥਾਂ ਥਾਂ 'ਤੇ ਪ੍ਰਬੰਧ ਆਪਣੇ ਜਲ, ਠੰਡੇ ਜਲ ਦਾ ਪ੍ਰਬੰਧ ਕੀਤਾ ਹੋਇਆ। ਇਹ ਦੀਵਾਨ ਹਾਲ ਆ, ਜਿੱਥੇ ਕਿ ਸੰਗਤਾਂ ਦੀਵਾਨ ਸੁਣਦੀਆਂ। ਬਹੁਤ ਵਧੀਆ ਪੱਖੇ ਲੱਗੇ ਆ, ਪੂਰਾ ਵਧੀਆ ਪ੍ਰਬੰਧ ਆ। ਤਾਂ ਜਿਹੜੀਆਂ ਸੰਗਤਾਂ ਇੱਥੇ ਨਾਲੇ ਦੀਵਾਨ ਸੁਣਦੀਆਂ ਤਾਂ ਨਾਲ ਨਾਲ ਇੱਥੇ ਰਮਾਨ ਕਰਦੀਆਂ। ਵਧੀਆ ਠੰਡਾ ਥਾਂ ਵਾ ਗੁਰੂ ਸਾਹਿਬ ਜੀ ਦੀ ਗੋਦ ਦੇ ਵਿੱਚ। ਅਤੇ ਇਸੇ ਤਰ੍ਹਾਂ ਹੀ ਸੰਗਤਾਂ ਜ਼ਰੂਰ ਪਹੁੰਚਿਆ ਕਰੋ ਗੁਰੂ ਘਰੇ, ਤਾਂ ਦਰਸ਼ਨ ਮੇਲਾ ਜਿਹੜਾ ਕਰਨਾ ਬਹੁਤ ਜ਼ਰੂਰੀ ਆ। ਤਾਂ ਭਾਗਾਂ ਵਾਲੀ ਸੰਗਤ ਆ ਜਿਹੜੀ ਕਿ ਦਰਸ਼ਨ ਕਰਦੀ ਗੁਰੂ ਸਾਹਿਬ ਜੀ ਦੇ। ਅਤੇ ਇੱਥੇ ਵੀ ਆਵੇ ਸਾਰਾ ਇਤਿਹਾਸ ਜਿਹੜਾ ਲਿਖਿਆ ਹੋਇਆ ਵਾ, ਤਾਂ ਮੈਂਸ਼ਨ ਕਰਾਂਗੇ। ਇਹ ਵੀ ਸਾਰਾ ਇਤਿਹਾਸ ਤੁਸੀਂ ਇੱਥੇ ਪੜ੍ਹ ਸਕਦੇ ਆ। ਸਾਰਾ ਇਤਿਹਾਸ ਜਿਹੜਾ ਆਪਾਂ ਵੀਡੀਓ ਦੇ ਵਿੱਚ ਵਿਖਾਇਆ, ਇਹਨੂੰ ਰੋਕ ਕੇ ਪੜ੍ਹ ਸਕਦੇ ਆ। ਬੜੀ ਭਾਗਾਂ ਵਾਲੀ ਸੰਗਤ ਆ ਜਿਹੜਾ ਇਤਿਹਾਸ ਦੀ ਜਾਣਕਾਰੀ ਲੈਂਦੀ ਆ, ਪਤਾ ਲੱਗ ਜਾਂਦਾ। ਅਤੇ ਇਹ ਬਾਹਰਲੀ ਸਾਈਡ ਆ ਜਾਂਦਾ ਗੇਟ, ਤਾਂ ਇਹਦੇ ਚਾਰ ਦਰਵਾਜ਼ੇ ਆ। ਦੇਖੋ ਸਰੋਵਰ ਬਹੁਤ ਵੱਡਾ ਬਾਈ, ਤਾਂ ਆਨੰਦ ਆ ਜਾਂਦਾ ਜਦੋਂ ਪਰਿਕਰਮਾ ਕਰੀਦੀਆਂ। ਇੱਕ ਮੁਕਤਸਰ ਵਾਲਾ ਅਤੇ ਇੱਕ ਇਹ ਸਰੋਵਰ ਬਹੁਤ ਜ਼ਿਆਦਾ ਗੁਰੂ ਦੀ ਕਿਰਪਾ ਨਾਲ ਵੱਡੇ ਆ। ਇਹ ਜਿਹੜਾ ਗੇਟ ਆ ਗਿਆ, ਇੱਧਰੋਂ ਵੀ ਸੰਗਤਾਂ ਆਉਂਦੀਆਂ ਲੰਗਰ ਹਾਲ ਵਾਲੀ ਸਾਈਡ। ਅਤੇ ਇਹਦੇ ਸੱਜੇ ਹੱਥ ਜੋੜਾ ਘਰ ਆ ਗੇਟ ਦੇ, ਦਰਬਾਰ ਸਾਹਿਬ ਦੇ ਅੰਦਰੋਂ ਜਾਇਆ, ਅਤੇ ਖੱਬੇ ਹੱਥ ਖੱਬੇ ਹੱਥ ਜੋੜਾ ਸਾਹਿਬ, ਤਾਂ ਸੱਜੇ ਹੱਥ ਲੰਗਰ। ਅਤੇ ਲੰਗਰ ਵੀ ਬਹੁਤ ਵੱਡੀ ਤਾਦਾਦ ਦੇ ਨਾਲ ਲੰਗਰ ਆ ਜਿਹੜਾ ਇੱਥੇ ਚੱਲਦਾ, ਚੌਵੀ ਘੰਟੇ ਲੰਗਰ ਚੱਲਦਾ। ਅਤੇ ਬਹੁਤ ਸੰਗਤਾਂ ਹੁੰਮ ਹਮਾ ਕੇ ਦਰਸ਼ਨ ਕਰਕੇ ਤਾਂ ਜੋ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਦੀਆਂ। ਇਹ ਵੀਰ ਵੀਰ ਜਿਹੜੇ ਬਰਤਨਾਂ ਦੀ ਸੇਵਾ ਕਰ ਰਹੇ ਆ, ਇੱਥੋਂ ਸੰਗਤਾਂ ਬਰਤਨ ਲੈ ਕੇ ਤਾਂ ਅੱਗੇ ਪੰਗਤਾਂ ਵਿੱਚ ਬਹਿ ਕੇ ਲੰਗਰ ਪਾਣੀ ਛਕ ਰਹੀਆਂ। ਅਤੇ ਲੰਗਰ ਅੱਜ ਜਿਹੜਾ ਹੈਗਾ ਵਾ ਸੱਜਿਆ, ਨਾਲ ਮਾਲ ਪੂੜਿਆਂ ਦਾ ਲੰਗਰ ਆ, ਤਾਂ ਨਾਲ ਖੀਰ ਪ੍ਰਸ਼ਾਦ, ਅਤੇ ਸੰਗਤਾਂ ਬੜੀ ਖੁਸ਼ੀ ਨਾਲ ਛਕ ਰਹੀਆਂ, ਤਾਂ ਬਹੁਤ ਆਨੰਦ ਆਉਂਦਾ। ਲੰਗਰ ਇੱਕ ਵੱਖਰੀ ਚੀਜ਼ ਹੁੰਦੀ ਹੈ, ਜਿਹੜਾ ਗੁਰੂ ਘਰ ਦਾ ਲੰਗਰ ਆ, ਬੰਦੇ ਨੂੰ ਛਕ ਕੇ ਸਕੂਨ ਆ ਜਾਂਦਾ ਹੈ ਨਾ। ਬਾਕੀ ਜਿੰਨਾ ਮਰਜ਼ੀ ਘਰੇ ਲੰਗਰ ਛਕ ਲਈਏ, ਅਤੇ ਇਹ ਵੀਰ ਜਿਹੜੇ ਸੇਵਾ ਕਰ ਰਹੇ ਆ ਬਰਤਨਾਂ ਦੀ, ਅਤੇ ਇੱਥੇ ਨਾਲ ਨਾਲ ਲੰਗਰ ਛਕਾ ਰਹੇ ਆ, ਅਤੇ ਨਾਲ ਆ ਵੀਰ ਜਿੰਨੇ ਭੈਣਾਂ ਵੀਰ ਆ ਜਿਹੜੇ ਬਰਤਨਾਂ ਦੀ ਸੇਵਾ ਕਰ ਰਹੇ ਆ, ਤਾਂ ਭਾਗਾਂ ਵਾਲੇ ਆ ਜਿਹੜੇ ਮਤਲਬ ਸੇਵਾ ਕਰਦੇ ਆ। ਗੁਰੂ ਰਾਮਦਾਸ ਜੀ ਬੜੀ ਕਿਰਪਾ, ਸੱਚੇ ਪਾਤਸ਼ਾਹ ਸਾਰਿਆਂ ਦਾ ਭਲਾ ਕਰੇ। ਤਾਂ ਹੁਣ ਆਪਣਾ ਬਲੌਗ ਦੀ ਇੱਥੇ ਸਮਾਪਤੀ, ਅਤੇ ਸਾਰੇ ਵੀਰਾਂ ਨੂੰ ਬੇਨਤੀ, ਇਹਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੇ ਭਰਾਵਾਂ ਦੀ ਕਿਰਪਾ ਨਾਲ ਇਹ ਚੈਨਲ ਆ ਚੱਲਣਾ, ਅਤੇ ਤੁਹਾਡਾ ਇੱਕ ਮਿੰਟ ਦਾ ਕੰਮ ਆ, ਸਕਿੰਟ ਦਾ, ਤਾਂ ਤੁਹਾਡੇ ਵੀਰ ਦਾ ਚੈਨਲ, ਤੁਹਾਡਾ ਆਪਣਾ ਚੈਨਲ ਆ ਜਿਹੜਾ ਚੱਲੂਗਾ ਅਤੇ ਤੁਹਾਡੀ ਕਿਰਪਾ ਨਾਲ ਹੀ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ।